ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਆਪਾਂ ਜੋ ਲੜੀਵਾਰ ਸ਼ੁਰੂ ਕੀਤਾ ਹੈ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ, ਉਹਦੇ ਤਹਿਤ ਅੱਜ ਅਗਲਾ ਹਿੱਸਾ ਹੈ ਜੀ। ਪਹਿਲਾਂ ਵਿਚਾਰ ਕਰ ਚੁੱਕੇ ਆਪਾਂ ਮੱਥਾ ਟੇਕਣਾ ਅਤੇ ਬੀਬਾ ਸਿੱਖ ਬੱਚਾ, ਉਹਦੇ ਕੀ ਗੁਣ ਹੁੰਦੇ ਨੇ। ਅੱਜ 12ਵਾਂ ਲੈਸਨ ਹੈ ਸਾਡਾ ਸਾਂਝਾ ਪਰਿਵਾਰ ਖਾਲਸਾ ਪੰਥ। ਅਸੀਂ ਸਭ ਇੱਕੋ ਪਰਿਵਾਰ ਦੇ ਮੈਂਬਰ ਹਾਂ। ਖਾਲਸਾ ਪੰਥ ਸਾਡਾ ਸਾਂਝਾ ਪਰਿਵਾਰ ਹੈ ਜੀ। ਸਾਂਝੇ ਪਰਿਵਾਰ ਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪਿਤਾ ਜੀ ਹਨ ਅਤੇ ਮਾਤਾ ਸਾਹਿਬ ਕੌਰ ਸਾਡੇ ਧਾਰਮਿਕ ਮਾਤਾ ਹਨ। ਤੇ ਸਾਡਾ ਜਨਮ ਸਥਾਨ ਕਿੱਥੋਂ ਦਾ ਹੈ ਜੀ? ਕੇਸਗੜ੍ਹ ਸਾਹਿਬ। ਅਸੀਂ ਸਾਰੇ ਅਨੰਦਪੁਰ ਦੇ ਵਾਸੀ ਹਾਂ। ਸਾਡੇ ਸਭ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ। ਅਸੀਂ ਸਭ ਅੰਮ੍ਰਿਤ ਛਕ ਕੇ ਖਾਲਸਾ ਪੰਥ ਦੇ ਮੈਂਬਰ ਬਣਦੇ ਹਾਂ। ਸਾਡੀ ਸਭ ਦੀ ਸ਼ਕਲ ਵੀ ਇੱਕੋ ਜਿਹੀ ਹੈ, ਚਿਹਰੇ ਮੋਹਰੇ ਇੱਕੋ ਜਿਹੇ ਹੋ ਜਾਂਦੇ ਨੇ ਤੇ ਸਾਡੇ ਸਭ ਦੀ ਪੰਜ ਕਕਾਰੀ ਵਰਦੀ ਹੈ, ਇੱਕੋ ਜਿਹੀ ਸਾਡੀ ਵਰਦੀ ਹੈ। ਪਹਿਰਾਵਾ ਵੀ ਸਾਡਾ ਇੱਕੋ ਜਿਹਾ ਗੁਰੂ ਸਾਹਿਬ ਨੇ ਦਿੱਤਾ ਹੈ। ਕਿਉਂਕਿ ਅਸੀਂ ਸਭ ਖਾਲਸਾ ਪਰਿਵਾਰ ਦੇ ਮੈਂਬਰ ਹਾਂ, ਇਸ ਲਈ ਸਾਡੇ ਜਿਹੜੇ ਅਸੀਂ ਸਾਰੇ ਹਾਂ ਇੱਕੋ ਹੀ ਪਿਤਾ ਦੀ ਸੰਤਾਨ ਹੋਣ ਕਰਕੇ ਭੈਣ ਭਰਾ ਹਾਂ। ਸਾਡੇ ਸਾਰਿਆਂ ਦੇ ਦੁੱਖ ਸੁੱਖ ਸਾਂਝੇ ਨੇ। ਜਿਵੇਂ ਪਰਿਵਾਰ ਦੇ ਵਿੱਚ ਆਪਾਂ ਸੰਸਾਰ ਦੇ ਵਿੱਚ ਦੁੱਖ ਸੁੱਖ ਸਾਂਝੇ ਨੇ, ਇਸੇ ਤਰ੍ਹਾਂ ਖਾਲਸਾ ਪੰਥ ਦੇ ਵਿੱਚ ਵੀ ਜੇ ਕਿਸੇ ਤੇ ਦੁੱਖ ਪੀੜ ਬਣ ਜਾਵੇ ਤੇ ਸਾਰਾ ਖਾਲਸਾ ਪੰਥ ਇਕੱਤਰ ਹੋ ਜਾਂਦਾ ਹੈ। ਇਸ ਕਰਕੇ ਸਾਡੇ ਸਾਰਿਆਂ ਦੇ ਦੁੱਖ ਸੁੱਖ ਵੀ ਸਾਂਝੇ ਨੇ। ਤੇ ਅਸੀਂ ਇਹਦੇ ਮੈਂਬਰ ਕਿਵੇਂ ਬਣ ਸਕਦੇ ਹਾਂ? ਅਸੀਂ ਅੰਮ੍ਰਿਤ ਛਕ ਕੇ ਹੀ ਸਾਂਝੇ ਪਰਿਵਾਰ ਦੇ ਮੈਂਬਰ ਬਣ ਸਕਦੇ ਹਾਂ। ਇਸ ਲਈ ਸਾਨੂੰ ਸਭ ਨੂੰ ਅੰਮ੍ਰਿਤ ਛਕਣਾ ਜ਼ਰੂਰੀ ਹੈ। ਖਾਲਸਾ ਪੰਥ ਪਰਿਵਾਰ ਦੇ ਮੈਂਬਰ ਬਣਨ ਲਈ ਸਾਨੂੰ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਅੰਮ੍ਰਿਤ ਕੀ ਹੈ? ਅੰਮ੍ਰਿਤ ਇੱਕ ਪ੍ਰਣ ਹੈ। ਇਸ ਲਈ ਸਿੱਖ ਅੰਮ੍ਰਿਤ ਨਹੀਂ ਕਈ ਛਕਦੇ। ਉਹ ਡਰਦੇ ਨੇ ਕਿ ਉਹਨਾਂ ਦੇ ਕੋਲੋਂ ਜੀ ਅੰਮ੍ਰਿਤ ਦੀ ਬੇਅਦਬੀ ਹੋ ਜਾਵੇਗੀ। ਇਹ ਉਹਨਾਂ ਦੀ ਭੁੱਲ ਹੈ। ਹਰ ਇੱਕ ਧਰਮ ਵਿੱਚ ਦਾਖਲ ਹੋਣ ਲਈ ਨਾ ਪ੍ਰਣ ਲੈਣਾ ਪੈਂਦਾ ਹੈ। ਜਿਵੇਂ ਪਾਰਲੀਮੈਂਟ 'ਚ ਵੀ ਜਾਂਦੇ ਆ, ਮੈਂਬਰ ਚੁਣੇ ਜਾਂਦੇ, ਭਾਵੇਂ ਵੋਟਾਂ ਪੈ ਜਾਂਦੀਆਂ, ਪਰ ਉੱਥੇ ਵੀ ਸੰਵਿਧਾਨ ਦੀ ਸਹੁੰ ਚੁੱਕਣੀ ਪੈਂਦੀ ਹੈ, ਭਾਵ ਉਹ ਪ੍ਰਣ ਲੈਣਾ ਪੈਂਦਾ ਕਿ ਮੈਂ ਸੰਵਿਧਾਨ ਦੇ ਮੁਤਾਬਕ ਹੀ ਸਾਰੇ ਕੰਮ ਕਰਾਂਗਾ। ਇਸ ਤਰ੍ਹਾਂ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਣ ਲਈ ਵੀ ਅੰਮ੍ਰਿਤ ਛਕਣਾ ਇੱਕ ਪ੍ਰਣ ਹੈ। ਗੁਰੂ ਦੀ ਆਗਿਆ ਮੰਨਣੀ, ਇਹ ਸਾਰਾ ਪ੍ਰਣ ਕਰਦੇ ਹਾਂ। ਅੰਮ੍ਰਿਤ ਸਿੱਖੀ ਵਿੱਚ ਦਾਖਲ ਹੋਣ ਵਾਸਤੇ ਇੱਕ ਪ੍ਰਣ ਹੈ। ਇਹਦਾ ਅਰਥ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਆਪਣਾ ਗੁਰੂ ਧਾਰਨ ਕਰਨਾ ਹੈ। ਜਿਵੇਂ ਆਪਾਂ ਦੇਖਦੇ ਹਾਂ ਕਿ ਸੰਸਾਰ ਵਿੱਚ ਵੀ ਕਹਿੰਦੇ ਜੀ ਨਾਮਦਾਨ ਦਿੰਦੇ ਨੇ, ਕਈ ਕੁਝ ਕਰਦੇ ਨੇ। ਇਸ ਤਰ੍ਹਾਂ ਪੰਜਾਂ ਪਿਆਰਿਆਂ ਵੱਲੋਂ ਦੱਸੀ ਗਈ ਰਹਿਤ ਮਰਿਆਦਾ ਤੇ ਚੱਲਣ ਦਾ ਪ੍ਰਣ ਲੈਣਾ ਹੈ। ਇਹ ਪ੍ਰਣ ਕਰਨ ਵਾਲਾ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਧਰਮ ਦੀ ਸੱਚੀ ਤੇ ਸੁੱਚੀ ਕਿਰਤ ਕਰਦਾ ਹੈ। ਭਾਵ ਜੇ ਡਿਊਟੀ ਕਰਦਾ ਹੈ ਤਾਂ ਵੱਢੀ ਨਹੀਂ ਖਾਣੀ ਔਰ ਹਰ ਇੱਕ ਦਾ ਕੰਮ ਪਹਿਲ ਦੇ ਆਧਾਰ ਤੇ ਕਰਨਾ, ਬੋਲ ਬਾਣੀ ਮਿੱਠੀ ਰੱਖਣੀ ਹੈ ਤੇ ਲੋੜਵੰਦਾਂ ਨਾਲ ਵੰਡ ਕੇ ਛਕਦਾ ਹੈ। ਅੱਜ ਵੀ ਸਿੱਖਾਂ ਦੇ ਬਾਰੇ ਹੈ ਨਾ, ਸਿੱਖ ਜਦੋਂ ਵੀ ਪ੍ਰਸ਼ਾਦਾ ਛਕੂਗਾ ਤਾਂ ਲਾਗੇ ਬੈਠਿਆਂ ਨੂੰ ਜ਼ਰੂਰ ਆਵਾਜ਼ ਮਾਰਦਾ, "ਆਓ ਜੀ ਪ੍ਰਸ਼ਾਦਾ ਛਕਾਈਏ।" ਇਹ ਕੇਵਲ ਸਿੱਖ ਦੇ ਮੂੰਹੋਂ ਹੀ ਨਿਕਲਦਾ ਹੈ, ਗੁਰਸਿੱਖ ਦੇ ਮੂੰਹੋਂ ਹੀ ਨਿਕਲਦਾ ਹੈ ਗੁਰੂ ਪਿਆਰਿਓ। ਤੇ ਮਹਾਰਾਜ ਕਹਿੰਦੇ ਨੇ ਲੋੜਵੰਦਾਂ ਨਾਲ ਵੰਡ ਕੇ ਛਕਦਾ ਹੈ ਤੇ ਸਰਬੱਤ ਦਾ ਭਲਾ ਮੰਗਦਾ ਹੈ। ਇੱਕ ਸਿੱਖ ਕੌਮ ਹੀ ਹੈ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ। ਹਰ ਗੁਰਦੁਆਰੇ ਦੇ ਵਿੱਚ ਸਵੇਰੇ ਸ਼ਾਮ ਤੇ ਅਰਦਾਸ ਹੁੰਦੀ ਹੈ, ਪਰ ਜਦੋਂ ਵੀ ਸਿੱਖ ਅਰਦਾਸ ਕਰਦਾ ਹੈ, ਕੋਈ ਕੰਮ ਕਰਨ ਲੱਗਿਆ, ਕਿਸੇ ਕੰਮ ਦੇ ਹੋਣ ਦੀ ਖੁਸ਼ੀ ਵਿੱਚ ਗੁਰੂ ਸਾਹਿਬ ਦਾ ਧੰਨਵਾਦ ਕਰਨ ਲੱਗਿਆ, ਦੁੱਖ ਵਿੱਚ, ਸੁੱਖ ਵਿੱਚ, ਹਰ ਵੇਲੇ ਅਰਦਾਸ ਵਿੱਚ ਸਰਬੱਤ ਦਾ ਭਲਾ ਮੰਗਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਸ ਤਰ੍ਹਾਂ ਸਰਬੱਤ ਦਾ ਭਲਾ ਮੰਗਦਾ ਹੈ। ਪੰਜ ਕਕਾਰਾਂ ਦੀ ਵਰਦੀ ਧਾਰਨ ਕਰਕੇ ਗੁਰੂ ਜੀ ਦਾ ਸੱਚਾ ਸਿਦਕੀ ਸਿੱਖ ਬਣਦਾ ਹੈ। ਅੰਮ੍ਰਿਤਧਾਰੀ ਸਿੱਖ ਅਜਿਹਾ ਕੋਈ ਵੀ ਕੰਮ ਨਹੀਂ ਕਰਦਾ ਜਿਸ ਦੀ ਗੁਰੂ ਜੀ ਮਨਾਹੀ ਕਰਦੇ ਨੇ। ਕੋਈ ਵਹਿਮ ਭਰਮ ਨਹੀਂ ਕਰਦਾ। ਉਹ ਚਾਰ ਕੁਰਹਿਤਾਂ ਤੋਂ ਬਚ ਕੇ ਰਹਿੰਦਾ ਹੈ। ਕੋਈ ਨਸ਼ਾ ਨਹੀਂ ਵਰਤਦਾ, ਕੋਈ ਵਰਤ ਨਹੀਂ ਰੱਖਦਾ, ਇੱਕ ਅਕਾਲ ਪੁਰਖ ਤੋਂ ਬਗੈਰ ਹੋਰ ਕਿਸੇ ਦੀ ਪੂਜਾ ਨਹੀਂ ਕਰਦਾ। ਨਾ ਹੀ ਧਾਗੇ ਤਵੀਤ, ਮੜ੍ਹੀਆਂ ਮਸਾਣਾਂ, ਜੰਤਰ ਮੰਤਰ ਆਦਿਕ ਤੇ ਉਹ ਵਿਸ਼ਵਾਸ ਰੱਖਦਾ ਨਹੀਂ। ਜਿਹੜੇ ਸਿੱਖ ਅੰਮ੍ਰਿਤ ਨਹੀਂ ਛਕਦੇ, ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਹੈ, ਕਹਿੰਦੇ, "ਧਰੇ ਕੇਸ ਪਾਹੁਲ ਬਿਨਾ ਭੇਖੀ ਮੂੜਾ ਸਿੱਖ, ਮੇਰਾ ਦਰਸ਼ਨ ਨਾਹਿ ਤਿਸ ਪਾਪੀ ਤਿਆਗੇ ਭਿੱਖ।" ਮਤਲਬ ਇਹ ਹੈ ਕਿ ਜਿਹਨੇ ਕੇਸ ਤਾਂ ਰੱਖੇ ਹਨ, ਕੇਸ ਤਾਂ ਰੱਖੇ ਨੇ, ਪਰ ਅੰਮ੍ਰਿਤ ਨਹੀਂ ਛਕਿਆ, ਉਹ ਬਹੁਰੂਪੀਆ ਹੈ, ਉਹ ਸਿੱਖ ਨਹੀਂ ਹੈ। ਉਹ ਤਾਂ ਸਿਰਫ ਸਿੱਖ ਹੋਣ ਦਾ ਕਹਿੰਦੇ ਨਾਟਕ ਕਰ ਰਿਹਾ ਹੈ ਤੇ ਝੂਠ ਬੋਲਦਾ ਹੈ ਕਿ ਮੈਂ ਸਿੱਖ ਹਾਂ। ਗੁਰੂ ਜੀ ਕਹਿੰਦੇ ਹਨ, ਮੈਂ ਐਸੇ ਝੂਠੇ ਬੰਦੇ ਨੂੰ ਦਰਸ਼ਨ ਨਹੀਂ ਦਿੰਦਾ। ਜੇ ਅਸੀਂ ਅਜੇ ਅੰਮ੍ਰਿਤ ਨਹੀਂ ਛਕਿਆ ਤਾਂ ਸਾਨੂੰ ਇੱਕਦਮ ਤਿਆਰ ਹੋ ਕੇ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ, ਤਾਂ ਹੀ ਅਸੀਂ ਗੁਰੂ ਦੇ ਸੱਚੇ ਸਿੱਖ ਬਣ ਸਕਦੇ ਹਾਂ।
ਜੇ ਅਸੀਂ ਅੰਮ੍ਰਿਤ ਨਹੀਂ ਛਕਦੇ ਤਾਂ ਓਨਾ ਚਿਰ ਅਸੀਂ ਗੁਰੂ ਦੇ ਸੱਚੇ ਸਿੱਖ ਨਹੀਂ ਬਣ ਸਕਦੇ, ਸ਼ਰਧਾਲੂ ਤੇ ਹੋ ਸਕਦੇ ਹਾਂ। ਸਿੱਖ ਦਾ ਮਤਲਬ ਹੈ ਕਿ ਉਹ ਗੁਰੂ ਵਾਲਾ ਹੈ। ਕੋਈ ਸਿੱਖ ਤਾਂ ਹੀ ਬਣਿਆ ਜੇ ਗੁਰੂ ਵਾਲਾ ਹੋਇਆ ਤਾਂ। ਉਹ ਗੁਰੂ ਦਾ ਸਿੱਖ ਹੈ, ਉਸਨੇ ਗੁਰੂ ਧਾਰਨ ਕੀਤਾ ਹੋਇਆ ਹੈ। ਇਹ ਫੈਸਲਾ ਗੁਰੂ ਨੇ ਕਰਨਾ ਕਿ ਭਾਈ ਕੌਣ ਉਹਦਾ ਸਿੱਖ ਹੈ ਤੇ ਕੌਣ ਨਹੀਂ। ਪਰ ਇੱਥੇ ਹੀ ਫੈਸਲਾ ਆਪ ਕਰਦੇ ਨੇ, ਅਸੀਂ ਬੜੇ ਪੱਕੇ ਸਿੱਖ ਹਾਂ ਜੀ। ਤਾਂ ਤੇ ਗੁਰੂ ਜੀ ਦਾ ਫੈਸਲਾ ਕਿਹੜਾ ਹੈ ਕਿ ਜਿਹੜਾ ਅੰਮ੍ਰਿਤ ਛਕੇ ਉਹੀ ਮੇਰਾ ਸਿੱਖ ਹੈ। ਆਓ ਗੁਰੂ ਪਿਆਰਿਓ, ਅਸੀਂ ਸਾਰੇ ਅੰਮ੍ਰਿਤ ਛਕੀਏ ਤੇ ਗੁਰੂ ਜੀ ਦੇ ਸੱਚੇ ਸੁੱਚੇ ਸਿੱਖ ਬਣੀਏ, ਕਿਉਂਕਿ ਗੁਰੂ ਦਾ ਹੁਕਮ ਮੰਨਣ ਵਾਲਾ ਹੀ ਸਿੱਖ ਬਣ ਸਕਦਾ ਹੈ। ਜੇ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣਨਾ ਹੈ ਤਾਂ ਸਾਨੂੰ ਖੰਡੇ ਬਾਟੇ ਦੀ ਪੌਹਲ ਛਕਣੀ ਪਏਗੀ ਤੇ ਗੁਰੂ ਦਾ ਬਚਨ ਮੰਨਣਾ ਪਏਗਾ, ਤੇ ਫਿਰ ਸਾਡੇ ਆਤਮਿਕ ਤਰੱਕੀ ਵੀ ਤਾਂ ਹੀ ਹੁੰਦੀ ਹੈ ਜੇ ਅਸੀਂ ਗੁਰੂ ਦਾ ਹੁਕਮ ਮੰਨਦੇ। ਗੁਰੂ ਪਿਆਰਿਓ, ਸੋ ਇਹ ਸੀ ਅੱਜ ਦੀ ਵਿਚਾਰ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ। ਆਪ ਵੀ ਸਰਵਣ ਕਰੋ ਤੇ ਹੋਰਨਾਂ ਨੂੰ ਵੀ ਸਰਵਣ ਕਰਾਓ। ਬਹੁਤ ਉਤਸ਼ਾਹ ਮਿਲ ਰਿਹਾ ਹੈ ਆਓ ਸਰਬੱਤ ਸੰਗਤਾਂ ਵੱਲੋਂ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਗੁਰੂ ਦੇ ਨਾਲ ਬਣੇ ਰਹੀਏ, ਗੁਰੂ ਦੀ ਸਿੱਖਿਆ ਧਾਰਨ ਕਰੀਏ। ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨ ਜੀ। ਆਓ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।